ਪੰਜਾਬ ਦੀ ਧਰਤੀ, ਇਹ ਗੁਰੂ ਪੀਰਾਂ ਤੇ ਪੈਗੰਬਰਾਂ ਦੀ ਧਰਤੀ, ਜਿਸ ਧਰਤੀ ਤੇ ਗੁਰੂ ਨਾਨਕ ਮਹਾਰਾਜ ਨੇ ਅਵਤਾਰ ਲਿਆ, ਜਿਸ ਧਰਤੀ ਤੇ ਖੰਡੇ ਬਾਟੇ ਦੀ ਪੌਲ ਮਿਲੀ, ਜਿਸ ਧਰਤੀ ਤੇ ਚਾਰੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਜਿਸ ਧਰਤੀ ਤੇ ਸਾਹਿਬਜ਼ਾਦਿਆਂ ਦੀ ਤੇ ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਹੋਈ, ਉਸ ਧਰਤੀ ਨੂੰ ਨਰਕ ਨਾ ਬਣਨ ਦਿਓ। ਤੁਹਾਡੇ ਚਰਨਾਂ 'ਚ ਬੇਨਤੀ ਹੈ। ਪਰਸੋਂ ਚੌਥੇ ਦੀ ਖਬਰ ਪੜ੍ਹੀ ਹੈ ਨਾ ਲੁਧਿਆਣੇ ਦੀ, ਤੁਸੀਂ ਆਪਣੇ ਪਾਣੀ ਪਿਤਾ ਮਹਾਰਾਜ ਦਾ ਬਚਨ ਉਹਨੂੰ ਸਾਫ਼ ਰੱਖਣ ਲਈ ਖੜੇ ਹੋ ਗਏ ਤੇ ਲਾਗੇ 1.5 ਲੱਖ ਭਈਆ ਲਿਆ ਕੇ ਖੜਾ ਕਰ ਲਿਆ ਤੁਹਾਡੇ ਵਿਰੋਧ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈ ਇਹ ਪ੍ਰਵਾਸੀਆਂ ਨੂੰ ਇਦਾਂ ਕਾਹਤੇ ਕਹਿੰਦੇ ਨੇ, ਉਹ ਪ੍ਰਵਾਸੀ ਤੁਹਾਡੇ ਤੇ ਚੜ੍ਹ ਕੇ ਆ ਗਏ ਲੁਧਿਆਣੇ ਪਰਸੋਂ। ਤੇ ਹੁਣ ਫੈਕਟਰੀ ਵਾਲਿਆਂ ਦੇ ਬਿਆਨ ਸੁਣੇ ਨੇ, 5 ਲੱਖ ਇਕੱਠਾ ਕਰਾਂਗੇ ਪ੍ਰਵਾਸੀ ਅਸੀਂ। ਤੁਸੀਂ ਸੁਧਰ ਜਾਓ, ਨਹੀਂ ਤਾਂ ਘਰਾਂ 'ਚ ਵੜ ਕੇ ਜੁੱਤੀਆਂ ਮਾਰਨਗੇ ਤੁਹਾਡੇ। ਆਖੋ ਸਤਨਾਮ ਇਹਦਾ ਗੱਲ ਦਾ ਗੁੱਸਾ ਕਰਨਾ ਰੱਜ ਕੇ ਕਰੋ, ਪਰ ਆਉਣ ਵਾਲਾ ਸਮਾਂ ਬਹੁਤ ਭੈੜਾ ਹੈ ਤੁਹਾਡੇ ਲਈ।
ਸ੍ਰੀ ਵਾਹਿਗੁਰੂ।
ਮੈਂ 24 ਸਾਲਾਂ ਦੇ ਵਿੱਚ ਮਹਾਰਾਜ ਦੀ ਹਜ਼ੂਰੀ 'ਚ ਬੇਨਤੀ ਕਰਨ ਲੱਗਾ, ਇਹ 'ਚ ਮੇਰੇ ਨਾਲ ਸਿੰਘ ਬੈਠੇ ਨੇ, ਪੁਰਾਣੇ ਪੁਰਾਣੇ ਸਿੰਘ ਮੇਰੇ ਨਾਲ ਕੀਰਤਨ 'ਚ ਰਹੇ ਨੇ, ਵਿੱਚੇ ਨੇ। ਤੇ ਪਿਆਰਿਓ, ਆ ਮੈਂ ਘੜੀ ਕਦੇ ਨਹੀਂ ਲਾਈ ਗੁੱਟ ਤੇ। 6 ਮਹੀਨੇ ਤੋਂ ਮੈਂ ਘੜੀ ਲਾਉਣ ਲੱਗਿਆ ਗੁੱਟ ਤੇ। ਪਤਾ ਕਿਉਂ ਲਾਉਣ ਲੱਗਿਆ? ਇਹ ਘੜੀ ਪੰਜਾਬ ਦੇ ਉਜਾੜੇ ਦੀ ਨਿਸ਼ਾਨੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹਨੂੰ ਕਲੋਜ਼ ਕਰੋ ਜਰਾ, ਮੈਂ ਦਿਖਾਉਣਾ ਚਾਹੁੰਦਾ ਜਿੰਨੇ ਲਾਈਵ ਦੇਖਦੇ ਨੇ, ਬਾਹਰ ਬੈਠੇ ਜਿਹੜੇ ਦੇਖਦੇ ਨੇ, ਇਹ ਕਿਉਂ ਹੈ? ਇਹ ਘੜੀ ਪੰਜਾਬ ਦੇ ਉਜਾੜੇ ਦੀ ਨਿਸ਼ਾਨੀ ਹੈ। ਪਤਾ ਕਿਉਂ? ਸਾਡੇ ਰਿਸ਼ਤੇਦਾਰਾਂ ਦਾ ਪਰਿਵਾਰ, ਸਾਡੇ ਸਕਿਆਂ ਦਾ, ਉਹ ਫੌਜ ਵਿੱਚ ਪਹਿਲਾਂ ਉਹਨੇ ਇੱਥੇ ਡਿਊਟੀ ਕੀਤੀ, ਫਿਰ ਅਮਰੀਕੇ ਚਲੇ ਗਏ। ਅਮਰੀਕਾ ਗਏ, ਉਹਨਾਂ ਦੇ ਬੱਚੇ ਉੱਥੇ ਜੰਮਪਲ, ਉਹ ਸਾਲ ਬਾਅਦ ਆਉਂਦੇ ਰਹੇ। ਤੇ ਆ ਪਿਛਲੇ ਸਾਲ ਸਿਆਲਾਂ 'ਚ ਆਏ, ਅੱਜ ਸਾਲ ਹੋ ਗਿਆ ਇਹਨਾਂ ਮਹੀਨਿਆਂ 'ਚ। ਮੈਨੂੰ ਆ ਘੜੀ ਦੇ ਕੇ ਕਹਿੰਦੇ, ਮਨਜਿੰਦਰ ਸਿਆਂ ਤੇਰੇ ਲਈ ਮੈਂ ਘੜੀ ਲੈ ਕੇ ਆਇਆ, ਤੈਨੂੰ ਮੈਂ ਘੜੀ, ਸਾਡੇ ਪਿਤਾ ਜੀ ਦੀ ਭੂਆ ਜੀ ਦਾ ਬੇਟਾ ਬਜ਼ੁਰਗ ਹੋ ਗਿਆ, ਆ ਮੈਂ ਤੇਰੇ ਲਈ ਘੜੀ ਲੈ ਕੇ ਆਇਆ। ਬੱਚੇ ਉਧਰਲੇ ਜੰਪਲ ਨੇ, ਉਹ ਆਉਂਦੇ ਜਾਂਦੇ ਨਹੀਂ, ਤੇ ਮੈਂ ਹੁਣ ਆਪਣਾ ਘਰ ਵੀ ਵੇਚਤਾ, ਮੈਂ ਸਾਰੀ ਜ਼ਮੀਨ ਵੀ ਵੇਚਤੀ, ਮੇਰਾ ਸਰੀਰ ਸਾਥ ਨਹੀਂ ਦਿੰਦਾ, ਅੱਜ ਤੋਂ ਬਾਅਦ ਮੈਂ ਇੰਡੀਆ ਨਹੀਂ ਆਉਣਾ, ਉੱਥੇ ਮਰਾਂਗੇ, ਉੱਥੇ ਖਪਾਂਗੇ, ਬੱਚਿਆਂ ਨੇ ਆਉਣਾ ਕਦੇ ਨਹੀਂ। ਤੇ ਮੈਂ ਉਦੋਂ ਸੋਚਿਆ ਕਿ ਮਨਾ ਆ ਤੈਨੂੰ ਪੰਜਾਬ ਦੇ ਉਜਾੜੇ ਦੀ ਇੱਕ ਨਿਸ਼ਾਨੀ ਮਿਲੀ ਹੈ। ਇਹ ਆਉਣ ਵਾਲੇ ਕਈਆਂ ਘਰਾਂ ਦੀ ਕਹਾਣੀ ਹੈ। ਦੁਨੀਆ ਇੱਥੋਂ ਆਪਣੀਆਂ ਜੜ੍ਹਾਂ ਵੱਢ ਵੱਢ ਕੇ ਬਾਹਰ ਜਾ ਜਾ ਕੇ ਪੱਕੇ ਹੋ ਰਹੀ ਹੈ, ਪਰ ਉਸ ਧਰਤੀ ਨੂੰ ਛੱਡ ਰਹੇ ਹੋ ਜਿਸ ਧਰਤੀ ਤੇ ਤੁਹਾਡੇ ਗੁਰੂ ਨਾਨਕ ਨੇ ਪ੍ਰਕਾਸ਼ ਲਿਆ ਹੈ, ਜਿਸ ਧਰਤੀ ਤੇ ਤੁਹਾਡੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਨੇ। ਵਾਸਤਾ ਤੁਹਾਨੂੰ ਰੱਬ ਦਾ ਜਿਹੜੇ ਬਾਹਰ ਬੈਠੇ ਨੇ, ਵਾਸਤਾ ਤੁਹਾਨੂੰ ਜਿਹੜੇ ਸੁਣਦੇ ਹੋ, ਕਮਾਈਆਂ ਜਿੱਥੇ ਮਰਜ਼ੀ ਕਰੋ, ਜੜ ਆਪਣੀ ਪੰਜਾਬ ਨਾ ਛੱਡੋ, ਨਹੀਂ ਤੇ ਇੱਥੇ ਮੁਗਲਾਂ ਦਾ ਰਾਜ ਤਾਂ ਹੋਇਆ ਨਹੀਂ, ਇੱਕ ਦਿਨ ਤੁਹਾਡੇ ਤੇ ਆ ਕੇ ਪ੍ਰਵਾਸੀ ਬਹਿ ਜਾਣਗੇ, ਸਿਰਾਂ ਤੇ ਤੁਹਾਡੇ ਜੁੱਤੀਆਂ ਮਾਰਨਗੇ। ਆਪਣੇ ਆਪ ਨੂੰ ਸੁਧਾਰੋ।
ਆਪਣੇ। ਹਾਂ, ਕਮਾਈ ਜਿਹੜਾ ਮਰਜ਼ੀ ਕਰੇ ਇੱਥੇ ਆ ਕੇ, ਕਿਸੇ ਨਾਲ ਈਰਖਾ ਥੋੜ੍ਹਾ ਹੈ ਕਿਸੇ ਦੀ। ਪਰ ਤੁਸੀਂ ਆ ਡਗਾਣਾ ਖੁਰਦ ਪਿੰਡ ਦੇਖ ਲਓ, ਇੱਥੇ ਆ ਕੇ ਇੱਕ ਪ੍ਰਵਾਸੀ ਬੀਬੀ ਨੂੰ ਸਰਪੰਚ ਬਣਾਇਆ ਪਿੰਡ ਵਾਲਿਆਂ ਨੇ, ਪੰਜਾਬੀਆਂ ਨੇ, ਤੇ ਹੁਣ ਹੱਥ ਪਿੱਛੇ ਨੂੰ ਕਰਕੇ ਖੜਦੇ ਹੋਣਗੇ, ਹਮਾਰੇ ਪੇਪਰੋਂ ਪੇ ਸਾਈਨ ਕਰੋ। ਫਿਰ ਇਦਾਂ ਹੀ ਕਹਿਣਗੇ, ਤੁਹਾਡੇ ਗਾਂਹ ਜੁੱਤੀਆਂ ਮਾਰਨਗੇ, ਤੁਸੀਂ ਹੱਸਦੇ ਹੋ। ਤੁਹਾਡਾ ਹਾਲਾਤ ਕੀ ਹੋ ਰਿਹਾ ਆਉਣ ਵਾਲੇ ਸਮੇਂ 'ਚ? ਤੁਸੀਂ ਮਤ ਜਾਣੋ ਵੀ ਬਾਹਰ ਜਾ ਕੇ ਸੈੱਟ ਹੋ ਗਏ, ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਉੱਥੋਂ ਤੋਰ ਦੇਣਗੇ ਤੁਹਾਨੂੰ ਇੰਡੀਆ ਵਾਲੇ ਪਾਸੇ, ਇੱਥੇ ਤੁਹਾਡਾ ਘਰ ਕੋਈ ਨਹੀਂ ਆ। ਟਰੰਪ ਟਰੰਪ ਜੇ ਕਹਿੰਦੇ ਫਿਰਦੇ ਨੇ, ਅਸੀਂ ਪੰਜਾਬੀ ਜਿੰਨੇ ਪ੍ਰਵਾਸੀ ਬਾਹਰ ਕੱਢਣੇ, ਐਮਰਜੈਂਸੀ ਨੈਸ਼ਨਲ ਲਾ ਦੇਣੀ ਹੈ ਇੰਟਰਨੈਸ਼ਨਲ, ਤੇ ਸਾਰੇ ਹੀ ਤੋਰ ਦੇਣੇ ਪੰਜਾਬ ਨੂੰ। ਤੇ ਜਿਹੜੇ ਇੱਥੇ ਵੱਢ ਵੱਢ ਫਾਹਾ ਤੁਸੀਂ ਘਰਾਂ ਦਾ ਗਏ ਹੋ, ਆ ਕੇ ਬਹਿਣਾ ਕਿਹਦੇ ਘਰ 'ਚ ਹੈ? ਤੁਸੀਂ ਕਰੋਗੇ ਕੀ? ਇਸ ਕਰਕੇ ਆਪਣੀ ਜ਼ਿੰਦਗੀ 'ਚ ਤਹੱਈਆ ਕਰੋ, ਬਾਹਰ ਜਿੱਥੇ ਮਰਜ਼ੀ ਜਾਓ, ਕਮਾਈਆਂ ਕਰੋ, ਕਰਮ ਭੂਮੀ ਬਣਾਓ, ਪਰ ਮੁੜ ਕੇ ਆ ਕੇ ਆਪਣੇ ਪੰਜਾਬ ਦੀ ਇਸ ਜੜ੍ਹ ਨੂੰ ਨਾ ਛੱਡੋ, ਨਹੀਂ ਤੇ ਤੁਹਾਡਾ ਪੰਜਾਬ ਬਰਬਾਦ ਹੋਣੋਂ ਕੋਈ ਨਹੀਂ ਰੋਕ ਸਕਦਾ। ਜਿਨ੍ਹਾਂ ਨੇ ਰੋਕਣਾ ਉਹ ਤਾਂ ਆਪ ਖਾ ਰਹੇ ਨੇ ਸਾਰੇ ਰਲ ਕੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬਚਾਓ ਆਪਣੀ ਧਰਤੀ ਨੂੰ, ਬਚਾਓ ਇਸ ਉਹਨਾਂ ਸ਼ਹੀਦਾਂ ਦੀ ਧਰਤੀ ਨੂੰ ਜਿਸ ਧਰਤੀ ਦੇ ਉੱਤੇ 7 ਤੇ 9 ਸਾਲ ਦੇ ਪੁੱਤਰਾਂ ਦਾ ਖੂਨ ਡੁੱਲਿਆ, ਜਿਸ ਧਰਤੀ ਤੇ ਖੂਨ ਡੋਲ ਕੇ ਸਾਨੂੰ ਸਾਰਿਆਂ ਨੂੰ ਮਹਾਰਾਜ ਨੇ ਇੱਕ ਸਰਦਾਰੀ ਦਿੱਤੀ। ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਇੰਨੀਆਂ ਕੁ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ, ਜਿੰਨੇ ਕੁ ਸਾਹ ਨੇ, ਜਿੰਨੀ ਕੁ ਮਹਾਰਾਜ ਸੇਵਾ ਲੈਂਦੇ ਨੇ ਰਹਿੰਦੇ ਸਮੇਂ ਤੱਕ, ਜਿੰਨਾ ਚਿਰ ਵੀ ਹੈ, ਮਹਾਰਾਜ ਇਸੇ ਤਰ੍ਹਾਂ ਸੱਚ ਦੀ ਗੱਲ ਕਰਨ ਦੀ ਹਿੰਮਤ ਦਿੰਦੇ ਰਹਿਣ।
ਹਜ਼ਾਰ।
ਤੇ ਮਰਦੇ ਇੱਕ ਦਿਨ ਸਾਰਿਆਂ ਨੇ ਜਾਣਾ ਹੈ। ਜਿਹੜੇ ਚੱਪਲਾਂ ਚੱਟਦੇ ਫਿਰਦੇ ਨੇ ਲੋਕਾਂ ਦੀਆਂ, ਮਰ ਉਹਨੀ ਵੀ ਜਾਣਾ ਹੈ। ਜਿਹੜੇ ਸੱਚ ਬੋਲਣਗੇ, ਮਰ ਉਹਨੀ ਵੀ ਜਾਣਾ ਹੈ। ਹਾਂ, ਕਿਸੇ ਦੀ ਸਿਫਤ ਕਰਨ ਨਾਲੋਂ, ਕਿਸੇ ਦੀਆਂ ਜੁੱਤੀਆਂ ਚੱਟਣ ਨਾਲੋਂ ਗੁਰੂ ਦੀ ਚਾਕਰੀ ਕਰਦੇ ਉਹਦੇ ਦਰ ਦੇ ਕੁੱਤੇ ਬਣ ਕੇ ਮਰ ਜਾਓ। ਮਰ ਜਾਓਗੇ ਪਰ ਇੱਕ ਦਿਨ ਥਾਂ ਤੁਹਾਨੂੰ ਦਰਗਾਹ 'ਚ ਮਿਲ ਜਾਏਗੀ। ਆਪਣੇ ਪੈਰ ਨਾ ਛੱਡੋ, ਆਪਣੇ ਸੱਚ ਦੇ ਉੱਤੇ ਕਾਇਮ ਰਹੋ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ, ਝੂਠ ਦਾ ਸਾਥ ਨਹੀਂ ਦੇਣਾ ਜਿੰਨਾ ਚਿਰ ਹੈ।
ਝੂਠ ਨਾ
ਗੁਰੂ ਚਰਨਾਂ 'ਚ ਅਰਦਾਸ ਕਰਕੇ ਸਮਾਂ ਬਤੀਤ ਹੁੰਦਾ ਰਵੇ।